ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਹੋਣ ਵਾਲੀ ਗੱਲ ਹੋ ਗਈ ਹੈ ਕਿ ਇੱਕ ਤੀਰ ਦੋ ਨਿਸ਼ਾਨੇ। ਸ਼ਾਇਦ ਇਹ ਮੀਤ ਹੇਅਰ ਦੇ ਧਿਆਨ ਦੇ ਵਿੱਚ ਨਾ ਹੋਵੇ ਗੱਲ, ਸ਼ਾਇਦ ਹੋ ਵੀ ਸਕਦੀ ਹੈ ਜਾਂ ਬਰਾਬਰ ਦੀ ਕੋਈ ਹਿੱਸੇਦਾਰੀ ਹੋ ਸਕਦੀ ਹੈ। ਇੱਕ ਪਾਸੇ ਤਾਂ ਮੀਤ ਹੇਅਰ ਨੇ ਭਗਵੰਤ ਮਾਨ ਕੋਲੇ ਬੇਨਤੀ ਕੀਤੀ ਕਿ ਬਰਨਾਲਾ ਨੂੰ ਨਗਰ ਨਿਗਮ ਬਣਾ ਦਿੱਤਾ ਜਾਵੇ। ਇਹ ਭਗਵੰਤ ਮਾਨ ਨੇ ਐਲਾਨ ਵੀ ਕਰ ਦਿੱਤਾ ਕਿ ਬਰਨਾਲਾ ਨੂੰ ਨਗਰ ਨਿਗਮ ਬਣਾ ਦਿੰਦੇ ਹਾਂ। ਲੱਡੂ ਵੰਡੇ ਗਏ, ਲੱਡੂ ਵੰਡੇ ਗਏ, ਸ਼ਾਇਦ ਉਹ ਨਾ ਪਚਣ ਕਿ ਪਚ ਸਕਦੇ ਨੇ। ਔਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਇੱਕ ਹੋਰ ਤਿਆਰੀ ਕਰ ਲਈ ਹੈ ਕਿ ਉਹ ਤਿਆਰੀ ਕਾਹਦੀ ਕਰ ਲਈ ਹੈ ਕਿ ਜਿਹੜੀ ਬਰਨਾਲਾ ਮਾਰਕੀਟ ਕਮੇਟੀ ਦੀ ਜਿਹੜੀ ਬਿਲਡਿੰਗ ਆ, ਉਹਨੂੰ ਵੇਚਣ ਦੀ ਤਿਆਰੀ ਹੋ ਚੁੱਕੀ ਹੈ। ਸ਼ਾਇਦ ਇਹ ਮੀਤ ਹੇਅਰ ਦੇ ਧਿਆਨ ਦੇ ਵਿੱਚ ਅਸੀਂ ਕਹਿੰਦੇ ਹਾਂ ਹੈਗੀ ਆ ਜਾਂ ਨਹੀਂ ਹੈਗੀ, ਕਿ ਜਿਹੜੀ ਮਾਰਕੀਟ ਕਮੇਟੀ ਦੀ ਬਿਲਡਿੰਗ ਆ ਬਰਨਾਲਾ ਦੀ, ਉਹਨੂੰ ਵੇਚਣ ਦੀ ਤਿਆਰੀ ਹੋ ਚੁੱਕੀ ਹੈ। ਜਿਹੜੀ ਬੋਲੀ ਵੀ ਲੱਗਣੀ ਆ, ਉਹ 3 ਤੋਂ 4 ਕਰੋੜ ਤੋਂ ਸ਼ੁਰੂ ਹੋ ਜਾਵੇਗੀ। ਇਹਨੂੰ ਕਹਿੰਦੇ ਇੱਕ ਤੀਰ ਨਾਲ ਦੋ ਨਿਸ਼ਾਨੇ।